ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਜਨਮ ਮਰਣ ਦੁਹਹੂ ਤੇ ਛੂਟਹਿ। ਜਨਮ ਮਰਣ ਦੁਹਹੂ ਤੇ ਛੂਟਹਿ ਭਵਜਲ ਜਗਤ ਤਰਾਇਣ। ਉਹ ਦੋਵੇਂ ਜਨਮ ਮਰਨ ਤੇ ਛੁੱਟ ਜਾਊ ਜਦ ਨਾਮ ਦੇ ਨਾਲ ਗਿਆ। ਜਨਮ ਮਰਨ ਦੁਹਹੂ ਤੇ ਛੂਟਹਿ, ਉਹ ਦੋਵੇਂ ਜਨਮ ਮਰਨ ਤੇ ਛੁੱਟ ਜਾਊ ਜਦ ਨਾਮ ਦੇ ਨਾਲ ਮਨ ਜੁੜ ਗਿਆ। ਇਹਨੂੰ ਆਪਣੇ ਆਪ ਦੀ ਪਛਾਣ ਆ ਗਈ, ਤ੍ਰਿਕੁਟੀ ਦੇ ਸਾਖੀ ਵਿਆਪਕ ਦੀ। ਫਿਰ ਇਹਦਾ ਜਨਮ ਮਰਨ ਕਦੇ ਆਤਮਾ ਦਾ ਹੋਇਆ ਹੀ ਨਹੀਂ। ਫਿਰ ਇਹਦਾ ਜਨਮ ਮਰਨ ਕਦੇ ਆਤਮਾ ਦਾ ਹੋਇਆ ਹੀ ਨਹੀਂ। ਇਹ ਤਾਂ ਨਾ ਕਦੇ ਜੰਮਿਆ ਤੇ ਨਾ ਕਦੇ ਮਰਦਾ। ਜਨਮ ਮਰਨ ਵਾਲੇ ਸਰੀਰ ਨੇ। ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਉਹਦਾ ਹਰੀ ਦੇ ਨਾਲ ਮਿਲਾ ਦਿੰਦੇ ਨੇ। ਘੀਸੇ ਦੇ ਉੱਤੇ ਹੋਈ ਕਬੀਰ ਦੀ ਕਿਰਪਾ। ਮੈਂ ਥੋੜ੍ਹੇ ਜਿਹੇ 'ਚ ਹੀ ਸੁਣਾਉਣਾ। ਉਹ ਜੁਲਾਹਾ ਸੀ, ਸਾਰਾ ਪਿੰਡ ਵਿਗਾੜਿਆ। ਜੀਤਾ ਨੰਬਰਦਾਰ ਸੀ, ਉਹਨੇ ਆਖਿਆ ਜੀ ਉਹ ਸਾਰਾ ਦਿਨ ਗਾਈ ਜਾਂਦਾ ਉਹ ਘੀਸੇ ਦੇ ਸ਼ਬਦ। ਉਹ ਕਹਿੰਦਾ ਘੀਸਾ ਨਹੀਂ ਘੀਸਾ। ਕਹਿੰਦਾ ਘੀਸਾ ਨਾ ਕਹਿ ਦਿਓ ਇਹਨੂੰ, ਅਖੇ ਇਹ ਤਾਂ ਘੀ ਹੈ ਨਿਰਾ, ਉਹਦੇ ਸ਼ਬਦਾਂ 'ਚ ਲਿਖਿਆ ਹੋਇਆ। ਉਹ ਜੀਤੇ ਕੋਲ ਗਏ, ਉਹ ਡਾਂਗ ਲੈ ਕੇ ਤੁਰ ਪਿਆ, ਸਾਰੇ ਤੁਰ ਪਏ। ਕਹਿੰਦੇ ਵੀ ਪਿੰਡੋਂ ਕੱਢ ਕੇ ਆਉਣਾ ਜੁਲਾਹੇ ਨੂੰ। ਘੀਸਾ ਕਹਿੰਦਾ ਉਹਨੇ, ਜੀਤੇ ਨੇ, ਮੈਨੂੰ ਕੀ ਕੱਢਣਾ, ਮੈਂ ਉਹਨੂੰ ਉਹਦੇ ਆਪਣੇ ਘਰ ਵਾੜ ਦਿਉ ਅੱਜ, ਤੇ ਘਰ ਵਾੜ ਕੇ ਛੱਡੂ। ਤੇ ਜਦ ਉਹ ਜੀਤਾ ਸਾਹਮਣੇ ਆਇਆ, ਉਹਨੇ ਮਾਰੀ ਦ੍ਰਿਸ਼ਟੀ ਘੀਸੇ ਨੇ ਜੀਤੇ ਤੇ, ਉਹ ਸਭ ਕੁਝ ਸੁੱਟ ਕੇ ਪੈਰਾਂ ਤੇ ਡਿੱਗ ਪਿਆ ਤੇ ਨਾਮ ਜਪਣ ਲੱਗ ਪਿਆ, ਜਿਹੜਾ ਉਹ ਘੀਸਾ ਜਪਦਾ ਸੀ। ਲੋਹਾ ਖੇੜਾ ਜਮਨਾ ਦੇ ਕਿਨਾਰੇ ਤੇ ਹੈ, 9 ਕੋਹ ਤੇ ਜਾ ਕੇ ਉਹ ਠਹਿਰਿਆ ਜੀਤਾ। ਬਸ ਇਹੋ ਘੀਸਾ ਘੀਸਾ ਹੈ, ਮੈਂ ਉਹ ਪਿੰਡ ਦੇਖੇ ਨੇ। ਇਹ ਹੈ ਮਹਾਂਪੁਰਸ਼ਾਂ ਦਾ ਜਸ, ਇਹ ਹੈ ਮਹਾਂਪੁਰਸ਼ਾਂ ਦਾ ਜਸ। ਪਰ ਇਹ ਤਾਂ ਉੱਚੀ ਬਾਤ ਹੈ ਗੁਰੂ ਘਰ ਦੀ। ਗਰੀਬ ਦਾਸ ਨੇ ਲਿਖਿਆ ਇੱਕ ਜਗ੍ਹਾ ਆਪਣੇ ਗ੍ਰੰਥ ਸਾਹਿਬ ਮੇਂ, ਨਾਨਕ ਦਾਦੂ ਅਗੰਮ ਅਗਾਧੂ, ਤੇਰੀ ਜਹਾਜ਼ ਦੇ ਖੇਵਟ ਸਹੀ। ਨਾਨਕ ਦਾਦੂ ਅਗੰਮ ਅਗਾਧੂ, ਤੇਰੀ ਜਹਾਜ਼ ਦੇ ਖੇਵਟ ਸਹੀ। ਸੁਖ ਸਾਗਰ ਤੇ ਹੰਸਾ ਆਏ, ਭਗਤ ਹੜੰਬਾ ਉਰਦ ਗਏ। ਕਹਿੰਦਾ ਦੇਖੋ, ਇਹ ਇੱਕ ਚੀਜ਼ ਲੈ ਕੇ ਆਏ ਨੇ, ਪ੍ਰੇਮਾ ਭਗਤੀ ਲੈ ਕੇ ਆਏ ਨੇ, ਜਿਹਨੂੰ ਬਖਸ਼ ਦੇਣਗੇ ਉਹ ਦੁਨੀਆ ਦਾ ਸਾਂਝਾ ਆਦਮੀ ਹੋ ਜਾਊ। ਉਹ ਜਿੱਥੇ ਉਹ ਜਾਊ ਉੱਥੇ ਹੀ ਉਹਦਾ ਕੁਣਬਾ ਹੋਏਗਾ। ਜੇ ਇੱਥੇ ਜਾਊ ਇੱਥੇ ਕੁਣਬਾ, ਦੂਜੇ ਪਾਸੇ ਜਾਊ ਉੱਥੇ ਕੁਣਬਾ। ਉਹਦਾ ਆਪਣਾ ਆਪ ਜੋ ਹੈ ਸਾਰਾ, ਉਹਦਾ ਆਪਣਾ ਆਪ ਜੋ ਹੈ ਸਾਰਾ। ਪਰ ਇਹ ਬੜੀ ਉੱਚੀ ਬਾਤ ਹੈ, ਇਹ ਸੰਤ ਦੀ ਕਿਰਪਾ ਬਿਨਾਂ ਨਹੀਂ ਬਣਦੀ। ਤੁਹਾਨੂੰ ਪਤਾ 72 ਦੇ ਤਾਲੇ ਖੋਲ੍ਹੇ ਨੇ ਦਾਦੂ ਨੇ, ਤੇ ਉਹਦੇ ਤੁਸੀਂ ਕਵਿਤ ਸਵਈਏ ਪੜ੍ਹੇ ਹੋਣੇ ਨੇ ਸੁੰਦਰ ਦਾਸ ਦੇ। ਉਹ ਸੀਗਾ ਇੱਕ ਸਰਦਾਰ, ਉਹ ਨਾਮ ਲੈਣ ਆਇਆ, ਖੱਚਰ ਤੇ ਸਭ ਕੁਝ ਲੱਦਿਆ ਹੋਇਆ। ਦਾਦੂ ਜੀ ਦਾ ਭਰਵਾਂ ਸਰੀਰ ਸੀ, ਰੰਗ ਦੇ ਕਾਲੇ ਸੀ। ਉਹ ਆਉਂਦਾ ਸੀ ਤੇ ਦਾਦੂ ਜੀ ਦੇ ਇੱਕ ਕਪੀਨ ਹੈ ਤੇ ਇੱਕ ਭੂਰੀ ਹੈ। ਉਹ ਸ਼ਗਨ ਲਈ ਨਾਲ ਇੱਕ ਪੰਡਿਤ ਲਿਆ ਰਿਹਾ ਸੀ। ਪੰਡਿਤ ਆਂਹਦਾ ਜੀ ਅਪਸ਼ਗਨ ਹੋ ਗਿਆ, ਪੰਡਤਾਂ ਦਾ ਸਰਦਾਰ ਨੂੰ ਵੀ ਅਪਸ਼ਗਨ ਹੋ ਗਿਆ। ਉਹ ਕਹਿੰਦਾ, ਕੀ ਹੋ ਗਿਆ? ਅਖੇ ਆਹ ਜਿਹੜਾ ਨੰਗਾ ਆਦਮੀ ਮਿਲ ਗਿਆ, ਇਹ ਉਹ ਰਸਤੇ 'ਚ ਦਾਦੂ ਜੀ ਨੰਗੇ ਕਪੀਨ ਪਾਈ ਮਿਲੇ ਸੀ ਨਾ। ਉਹ ਪੰਡਿਤ ਕਹਿੰਦਾ ਜੀ ਆਹ ਜਿਹੜਾ ਨੰਗਾ ਆਦਮੀ ਮਿਲ ਗਿਆ, ਆਪਣੇ ਕੰਮ ਵਿੱਚ ਵਿਘਨ ਪੈ ਜਾਊ। ਉਹ ਕਹਿੰਦਾ ਵੀ ਇਹਦਾ ਕੋਈ ਇਲਾਜ? ਅਖੇ ਜੀ ਇਹਦੇ ਸਿਰ 'ਚ ਜੁੱਤੀਆਂ ਮਾਰ ਕੇ ਲੰਘਾਈ ਜਾਓ। ਉਹਨੇ ਮਾਰ ਦਿੱਤੀਆਂ। ਉਹ ਜਦ ਆਏ, ਉੱਥੇ ਬੈਠੇ ਦਾਦੂ ਦੇ ਡੇਰੇ 'ਚ, ਉਹਨੇ ਪੁੱਛਿਆ ਬਈ ਮਹਾਰਾਜ ਕਿੱਥੇ ਗਏ ਨੇ? ਉਹਨੇ ਆਖਿਆ ਜੰਗਲ ਪਾਣੀ ਗਏ ਨੇ। ਆਖੇ ਕਿੱਧਰ ਗਏ ਨੇ? ਆਖੇ ਤੁਸੀਂ ਜਿੱਧਰੋਂ ਆਏ ਹੋ ਇੱਧਰ ਹੀ ਗਏ ਨੇ। ਕਹਿੰਦੇ ਕਿਹੋ ਜਿਹੇ ਨੇ? ਅਖੇ ਇੱਕ ਭੂਰੀ ਹੈ, ਇੱਕ ਕਪੀਨ ਹੈ, ਨੰਗੇ ਹੀ ਗਏ ਨੇ। ਅਖੇ ਰੰਗ ਕਿਹੋ ਜਿਹਾ? ਅਖੇ ਕਾਲਾ ਹੈ। ਉਹਨਾਂ ਆਖਿਆ ਲੈ ਬਈ ਮਾਰੇ ਗਏ। ਆਏ ਤਾਂ ਗੁਰੂ ਧਾਰਨ ਸੀ, ਇਹ ਤਾਂ ਉਲਟਾ ਕੰਮ ਹੋ ਗਿਆ। ਇਹ ਦਾਦੂ ਦੇ ਜੀਵਨ ਵਿੱਚ ਲਿਖਿਆ ਹੋਇਆ। ਜਦ ਦਾਦੂ ਜੀ ਮੁੜ ਕੇ ਆਏ, ਹੱਥ ਪੈਰ ਧੋ ਕੇ ਬਹਿ ਗਏ, ਉਹ ਬੈਠੇ ਸਨ, ਨਾ ਉੱਠਣ ਜੋਗੇ ਨਾ ਉਹ ਬੈਠਣ ਜੋਗੇ। ਉਹ ਕਹਿੰਦੇ ਦੱਸੋ ਭਾਈ ਕੀ ਬਾਤ ਹੈ? ਅਖੇ ਮਹਾਰਾਜ ਬੜਾ ਅਪਰਾਧ ਹੋ ਗਿਆ, ਬੜਾ ਕੁਝ ਹੋਇਆ। ਉਹ ਕਹਿੰਦੇ ਬਾਤ ਤਾਂ ਦੱਸੋ। ਅਖੇ ਜੀ ਅਸੀਂ ਗੁਰੂ ਧਾਰਨ ਆਏ ਸੀ, ਹੁਣ ਇਸ ਲਾਇਕ ਤਾਂ ਅਸੀਂ ਰਹੇ ਨਹੀਂ। ਉਹਨੇ ਆਖਿਆ ਉਹ ਦੋ ਪੈਸੇ ਦੀ ਲਈ ਦੀ ਹੈ ਹਾਂਡੀ ਤੇ ਕਿੰਨੀ ਵਾਰੀ ਵਜਾਈ ਦੀ ਹੈ, ਤੈਂ ਸਾਰੀ ਉਮਰ ਵਾਸਤੇ ਗੁਰੂ ਧਾਰਨਾ ਹੈ, ਚੰਗਾ ਕੀਤਾ ਵਜਾ ਕੇ ਦੇਖ ਲਿਆ। ਸਮਝ ਗਏ ਕਿਉਂ? ਇਹ ਮਹਾਂਪੁਰਸ਼ਾਂ ਦੀ ਪਛਾਣ ਹੈ। ਗੁਰੂ ਨਾਨਕ ਜਿੱਥੇ ਗਏ ਸਾਰਾ ਜੀਵਨ ਪੜ੍ਹ ਲਓ, ਉਹਨਾਂ ਦਾ ਕੋਈ ਆਦਰ ਤਾਂ ਨਹੀਂ ਕੀਤਾ ਲੋਕਾਂ ਨੇ, ਫਿਟਕਾਰਾਂ ਝੱਲੀਆਂ ਸਗੋਂ। ਕਿਉਂ? ਉਹ ਪੂਰਨ ਗੁਰੂ ਸੀ। ਇਹ ਬੜੀ ਔਖੀ ਬਾਤ ਹੈ, ਮਨ ਜੁੜੇ ਬਿਨਾ ਕੰਮ ਹੀ ਨਹੀਂ ਚੱਲਣਾ, ਮਨ ਜੁੜੇ ਬਿਨਾ ਕੰਮ ਹੀ ਨਹੀਂ ਚੱਲਣਾ। ਜਦ ਇਹਦਾ ਮਨ ਸਿਮਰਨ ਜੁੜ ਗਿਆ, ਪਰਮੇਸ਼ਰ ਨਾਲ ਇੱਕ ਹੋ ਗਿਆ, ਜਦ ਇਹਦਾ ਮਨ ਸਿਮਰਨ ਜੁੜ ਗਿਆ, ਪਰਮੇਸ਼ਰ ਨਾਲ ਇੱਕ ਹੋ ਗਿਆ, ਪਰਮੇਸ਼ਰ ਦੇ ਚਰਨਾਂ ਨਾਲ ਮਿਲ ਗਿਆ, ਤਾਂ ਉਹ ਕਹਿੰਦਾ ਵੀ ਇਹਦਾ ਜਨਮ ਮਰਨ ਕੱਟਿਆ ਜਾਊ।
ਭਵਜਲ ਜਗਤ ਤਰਾਇਣ, ਇਹ ਸੰਸਾਰ ਸਮੁੰਦਰ ਚੋਂ ਤਰ ਜਾਏਗਾ ਤੇ ਲੋਕਾਂ ਨੂੰ ਤਾਰਨੇ ਵਾਲਾ ਹੋ ਜਾਏਗਾ। ਭਵਜਲ ਜਗਤ ਤਰਾਇਣ। ਜਦ ਇਹਦਾ ਮਨ ਸਿਮਰਨ ਜੁੜ ਗਿਆ, ਪਰਮੇਸ਼ਰ ਨਾਲ ਇੱਕ ਹੋ ਗਿਆ, ਪਰਮੇਸ਼ਰ ਦੇ ਚਰਨਾਂ ਨਾਲ ਮਿਲ ਗਿਆ, ਤਾਂ ਉਹ ਕਹਿੰਦਾ ਇਹਦਾ ਜਨਮ ਮਰਨ ਕੱਟਿਆ ਜਾਊ। ਤੇ ਭਵਜਲ ਜਗਤ ਤਰਾਇਣ, ਇਹ ਸੰਸਾਰ ਸਮੁੰਦਰ ਚੋਂ ਤਰ ਜਾਏਗਾ ਤੇ ਲੋਕਾਂ ਨੂੰ ਤਾਰਨੇ ਵਾਲਾ ਹੋ ਜਾਏਗਾ। ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਣ, ਅਬਿਨਾਸੀ ਖੇਮ ਚਾਹੈ ਜੇ ਨਾਨਕ ਸਦਾ ਸਿਮਰ ਨਾਰਾਇਣ। ਇੱਕ ਹੀ ਗੱਲ ਹੈ, ਅਸੀਂ ਇਹ ਖੋਜ ਕੇ ਸਾਰਾ ਸਿਧਾਂਤ ਕੱਢ ਲਿਆ ਬਈ ਜੇ ਤੂੰ ਅਬਿਨਾਸੀ ਪਦ ਦੀ, ਆਪਣੇ ਸਰੂਪ ਦੀ ਪ੍ਰਾਪਤੀ ਕਰਨੀ ਚਾਹੁੰਦਾ ਤਾਂ ਸਦਾ ਸਿਮਰਨ ਕਰ। ਅਬਿਨਾਸੀ ਖੇਮ ਚਾਹੈ ਜੇ ਨਾਨਕ ਸਦਾ ਸਿਮਰ ਨਾਰਾਇਣ। ਅਸੀਂ ਇਹ ਖੋਜ ਕੇ ਸਾਰਾ ਸਿਧਾਂਤ ਕੱਢ ਲਿਆ ਬਈ ਜੇ ਤੂੰ ਅਬਿਨਾਸੀ ਪਦ ਦੀ, ਆਪਣੇ ਸਰੂਪ ਦੀ ਪ੍ਰਾਪਤੀ ਕਰਨੀ ਚਾਹੁੰਦਾ, ਤੂੰ ਸਦਾ ਸਿਮਰਨ ਕਰ। ਸਿਮਰਨ ਨਾ ਕਦੇ ਤੇਰਾ ਬੰਦ ਹੋ ਜਾਏ ਇੱਕ ਛਿਨ ਵੀ, ਸਿਮਰਨ ਨਾ ਕਦੇ ਤੇਰਾ ਬੰਦ ਹੋ ਜਾਏ ਇੱਕ ਛਿਨ ਵੀ। ਪਰ ਮਾਇਆ ਦੀ ਪ੍ਰਬਲਤਾ ਮਨ ਨੂੰ ਖਿੱਚ ਲੈਂਦੀ ਹੈ, ਪਰ ਮਾਇਆ ਦੀ ਪ੍ਰਬਲਤਾ ਮਨ ਨੂੰ ਖਿੱਚ ਲੈਂਦੀ ਹੈ। ਸਿਮਰਨ ਦਾ ਪਤਾ ਹੀ ਨਹੀਂ ਰਹਿੰਦਾ ਕਿਤੇ ਹੈ ਕਿ ਨਹੀਂ ਹੈ। ਇਹਦਾ ਇੱਕੋ ਹੀ ਮੁੱਖ ਕੰਮ ਹੈ, ਇਹਦਾ ਜੀਵ ਦਾ ਇੱਕੋ ਹੀ ਮੁੱਖ ਕੰਮ ਹੈ ਕਿ ਸਿਮਰਨ। ਸਿਮਰਨ ਨਾ ਭਾਈ ਛੱਡਿਓ। ਜਿਹੜਾ ਤੁਹਾਡੇ ਗੁਰੂ ਨੇ ਮੰਤਰ ਦਿੱਤਾ ਹੈ ਉਹਦਾ ਸਿਮਰਨ ਨਾ ਛੱਡਿਓ। ਜਿਹੜਾ ਤੁਹਾਡੇ ਗੁਰੂ ਨੇ ਮੰਤਰ ਦਿੱਤਾ ਉਹਦਾ ਸਿਮਰਨ ਨਾ ਛੱਡਿਓ। ਉਹਦੇ ਵੱਲ ਵੀ ਨਾ ਦੇਖਿਓ, ਗੁਰੂ ਵੱਲ, ਬਈ ਗੁਰੂ ਕਿਹੜਾ। ਉਹ ਨਾਮ ਤਾਂ ਠੀਕ ਹੈ, ਉਹ ਜਿਹੜਾ ਤੁਹਾਨੂੰ ਨਾਮ ਦਿੱਤਾ ਹੈ ਉਹਦਾ ਪਰਮੇਸ਼ਰ ਦਾ ਹੈ, ਉਹਦਾ ਪਰਮੇਸ਼ਰ ਦੇ ਪਾਸ ਲੈ ਕੇ ਜਾਏਗਾ, ਉਹ ਨਹੀਂ ਛੱਡੇਗਾ ਕਦੇ। ਬੋਲੋ ਸਤਨਾਮ।